ਇਹ ਭਾਜੀ ਜਦੋਂ ਆਪਾਂ ਪੈਸੇ ਵੀ ਦਿੰਨੇ ਆ ਤੇ ਮਿਠਾਈ ਵੀ ਨਾ ਚੱਜਦੀ ਹੋਵੇ, ਉੱਪਰੋਂ ਸਾਡਾ ਪਰਿਵਾਰ ਬਿਮਾਰ ਹੋ ਜਾਵੇ, ਫਿਰ ਅਸੀਂ ਇਹੋ ਜਿਹੀ ਮਿਠਾਈ ਨੂੰ ਕੀ ਕਰਨਾ ਵਾ?
ਦੁਕਾਨਦਾਰ ਦਾ ਕਹਿਣ ਦਾ ਮਕਸਦ ਆ ਕਿ ਮਠਾਈ ਭਾਈ ਅਸੀਂ 2-3 ਕਿਲੋ ਬਣਾਉਂਦੇ ਆ, ਅੰਦਰ ਹਾਲ ਦੇਖੋ ਇਹਨਾਂ ਦਾ 2-3 ਕਿਲੋ ਵਾਲਾ ਹੈਗਾ।
ਉਹ ਮਠਿਆਈ ਜਦੋਂ ਮੈਂ ਖੋਲੀ, ਮੈਂ ਉਸੇ ਵੇਲੇ ਦੇਖ ਲਿਆ। ਮੈਂ 10:30 ਵਜੇ ਰਾਤੀ ਨਾ ਦੁਕਾਨ ਤੇ ਆ, ਲੇਕਿਨ ਦੁਕਾਨ ਬੰਦ ਸੀਗੀ।
ਜਿਹੜਾ ਮਿਠਾਈ ਵਾਲਾ ਕੀਤਾ ਕੋਈ ਚੰਗਾ ਕੰਮ ਨਹੀਂ, ਕਿਸੇ ਦੇ ਪਰਿਵਾਰ ਦੇ ਦੇਣ ਆਪਾਂ ਜ਼ਹਿਰ ਹੀ ਵੇਚ ਰਹੇ ਆ। ਜਦੋਂ ਆਪਾਂ ਕਿਸੇ ਨੂੰ ਪੈਸੇ ਵੀ ਲੈਂਦੇ ਆ, ਉੱਪਰੋਂ ਆਪਾਂ ਲੋਕਾਂ ਦੀਆਂ ਜਾਨਾਂ ਨਾਲ ਵੀ ਖੇਡਦੇ ਆ, ਇਹ ਕਿੱਥੇ ਦਾ ਇਨਸਾਫ ਆ?
ਮੈਂ ਖਾ ਕੇ ਦਿੰਦਾ, ਮੈਂ ਸਾਹਮਣੇ ਖਾਧੀ ਹੈ ਸਾਰਿਆਂ ਬੰਦੇ, ਨਹੀਂ ਠੀਕ ਹੈ।
200 ਰੁਪਏ ਦੀ ਮਿਠਾਈ ਵੀ ਲੈ ਗਿਆ, ਉੱਪਰੋਂ ਦੀ ਦੇਖੋ ਆ ਮਿਠਾਈ ਦਾ ਹਾਲ ਦੇਖੋ ਤੁਸੀਂ। ਕੱਲ ਨੂੰ ਇਹਦੀ ਮੰਮੀ ਹਸਪੀਟਲ ਗਈ ਆ, ਰੁਪਈਆ ਜ਼ਿਆਦਾ ਨਹੀਂ 50-60 ਹਜ਼ਾਰ ਰੁਪਈਆ ਲੱਗ ਜਾਣਾ। ਜਿਹੜੀਆਂ ਜਾਨਾਂ ਲੋਕਾਂ ਦੀਆਂ ਲੈ ਰਹੇ ਨੇ। ਆ ਸ਼ੈਂਕ ਦਾ ਹਾਲ ਦੇਖੋ। ਮਹੀਨਾ ਪਹਿਲਾਂ ਨਾ ਮੈਂ ਸਮੋਸੇ ਵੀ ਲੈ ਕੇ ਗਿਆ ਬੱਚੇ ਕੋਲ, ਤਾਂ ਕੀੜੇ ਨਿਕਲੇ। ਮੈਂ ਕਿਹਾ ਚੱਲ ਛੱਡ ਪਰੇ ਯਾਰ, ਗਰੀਬ ਬੰਦੇ ਦੀ ਦੁਕਾਨ ਆ, ਆਪਾਂ ਕੀ ਲੋੜ ਆ।
ਸਫਾਈ ਨਹੀਂ ਹੋਈ, ਸਫਾਈ ਪੂਰੀ ਰੱਖਦੇ, ਅਸੀਂ ਵੀ ਆਉਂਦੇ ਜਾਂਦੇ ਰਹਿੰਦੇ ਆ, ਅਸੀਂ ਕੋਈ ਪੱਖ ਨਹੀਂ ਪੂਰੇ ਹੈਗੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਟਿੱਬਾ ਰੋਡ ਗੋਪਾਲ ਨਗਰ ਚੌਕ ਤੇ, ਜਿੱਥੇ ਇੱਕ ਸਵੀਟ ਸ਼ਾਪ ਹੈ, ਦਿਖਾ ਦਿੰਨੇ ਆ, ਰੋਇਲ ਬੇਕਰੀ ਹੈ, ਜਿਹਦੀ ਮਿਠਾਈ ਜਿਹੜੀ ਹੈ ਲੈ ਕੇ ਜਾਇਆ ਜਾਂਦਾ ਪਰਿਵਾਰ ਵੱਲੋਂ। ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮਿਠਾਈ ਖਾ ਕੇ ਜਿਹੜੀ ਹੈ ਤਬੀਅਤ ਖਰਾਬ ਹੋ ਜਾਂਦੀ ਹੈ। ਤਾਂ ਕਾਫੀ ਇਕੱਠ ਇੱਥੇ ਲੋਕਾਂ ਦਾ ਇਕੱਠਾ ਹੋ ਚੁੱਕਿਆ ਹੈ। ਇੱਥੋਂ ਗੱਲਬਾਤ ਵੀ ਕਰਾਂਗੇ। ਮਿਠਾਈ ਤੁਸੀਂ ਦੇਖ ਸਕਦੇ ਹੋ ਕਿ ਇਹ ਮਿਠਾਈ ਕਿੰਨੀ ਦੇਰ ਪੁਰਾਣੀ ਹੈ। ਹਾਲਾਂਕਿ ਮਿਠਾਈ ਦੇ ਉੱਤੇ ਜਿਹੜਾ ਬਾਲ ਵੀ ਨਜ਼ਰ ਆ ਰਿਹਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਵੀ ਮਿਠਾਈ ਦੀ ਹਾਲਤ ਦੇਖ ਕੇ ਤੁਸੀਂ ਕਹਿ ਸਕਦੇ ਹੋ ਵੀ ਇਹ ਮਿਠਾਈ ਖਾਣ ਵਾਲੀ ਹੈ, ਪਰ ਲੋਕ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ, ਆਖਿਰ ਕੀ ਹੋਇਆ ਸੀਗਾ, ਕੀ ਕਾਰਨ ਹੈ। ਹਾਂਜੀ ਨੀਰਜ ਜੀ, ਇੱਥੇ ਪਹੁੰਚੇ ਹੋ, ਡੱਬਾ ਤੁਹਾਡੇ ਹੱਥਾਂ ਦੇ ਵਿੱਚ ਹੈ, ਕੀ ਕਾਰਨ ਹੈ?
ਇਹ ਭਾਜੀ ਜਦੋਂ ਆਪਾਂ ਪੈਸੇ ਵੀ ਦਿੰਨੇ ਆ ਤੇ ਮਿਠਾਈ ਵੀ ਨਾ ਚੱਜਦੀ ਹੋਵੇ, ਉੱਪਰੋਂ ਸਾਡਾ ਪਰਿਵਾਰ ਬਿਮਾਰ ਹੋ ਜਾਵੇ, ਫਿਰ ਅਸੀਂ ਇਹੋ ਜਿਹੀ ਮਿਠਾਈ ਨੂੰ ਕੀ ਕਰਨਾ ਵਾ? ਪਹਿਲਾਂ ਤਾਂ ਇਹ ਲੋਕਾਂ ਦੀਆਂ ਜਿਹੜੀਆਂ ਮੈਂ ਕਹਿੰਦਾ ਦੇਖੋ ਹਾਲਾਤਾਂ ਨਾਲ ਖੇਡਦੇ ਪਏ ਨੇ, ਜਿਹੜੀਆਂ ਜਾਨਾਂ ਲੋਕਾਂ ਦੀਆਂ ਲੈ ਰਹੇ ਨੇ। ਆ ਸ਼ੈਂਕ ਦਾ ਹਾਲ ਦੇਖੋ, ਤੁਸੀਂ ਆਪ ਦੇਖ ਸਕਦੇ ਹੋ।
ਤਸਵੀਰਾਂ ਦਿਖਾ ਦਿੰਨੇ ਆ, ਸਿੰਕ ਦਾ ਹਾਲ ਦੇਖ ਸਕਦੇ ਹੋ, ਜਿਹਦੇ ਉੱਤੇ ਜਿਹੜਾ ਹੈ ਹੱਥ ਜਾਂ ਭਾਂਡੇ ਜਿਹੜੇ ਆ ਧੋਏ ਜਾਂਦੇ ਨੇ, ਤਾਂ ਉਹਦੇ ਵਿੱਚ ਮੱਖੀਆਂ ਬਹਿ ਰਹੀਆਂ ਨੇ। ਇੱਕ ਵਾਰ ਵੀ ਉਹਦੇ ਵੱਲ ਦੇਖ ਕੇ ਤੁਹਾਨੂੰ ਇਹ ਨਹੀਂ ਦਿਖ ਰਿਹਾ ਵੀ ਕਿ ਉੱਥੇ ਝਾੜੂ ਤੱਕ ਵੀ ਨਹੀਂ ਵੱਜਦਾ। ਹਾਂਜੀ।
ਮੈਂ ਭਾਜੀ ਇਹ ਕਹਿੰਦਾ ਅਸੀਂ ਦੋ ਇਹ ਮਹੀਨਾ ਪਹਿਲਾਂ ਨਾ ਮੈਂ ਸਮੋਸੇ ਵੀ ਲੈ ਕੇ ਗਿਆ ਬੱਚੇ ਕੋਲ, ਤਾਂ ਕੀੜੇ ਨਿਕਲੇ। ਮੈਂ ਕਿਹਾ ਚੱਲ ਛੱਡ ਪਰੇ ਯਾਰ, ਗਰੀਬ ਬੰਦੇ ਦੀ ਦੁਕਾਨ ਆ, ਆਪਾਂ ਕੀ ਲੋੜ ਆ। ਪਰ ਹਰ ਕਿਸੇ ਦੇ ਦੇਖੋ, ਹਰ ਕਿਸੇ ਦਾ ਪਰਿਵਾਰ ਆ, ਜਿਹੜਾ ਹਰ ਕਿਸੇ ਦਾ ਪਰਿਵਾਰ ਆ, ਪਰ ਉਹ ਨਹੀਂ ਕਰਦਾ। ਕੱਲ ਨੂੰ ਇਹਦੀ ਮੰਮੀ ਹਸਪੀਟਲ ਗਈ ਆ, ਰੁਪਈਆ ਜ਼ਿਆਦਾ ਨਹੀਂ 50-60 ਹਜ਼ਾਰ ਰੁਪਈਆ ਲੱਗ ਜਾਣਾ। 200 ਰੁਪਏ ਦੀ ਮਿਠਾਈ ਵੀ ਲੈ ਗਿਆ, ਉੱਪਰੋਂ ਦੀ ਦੇਖੋ ਆ ਮਿਠਾਈ ਦਾ ਹਾਲ ਦੇਖੋ ਤੁਸੀਂ, ਇਹ ਆਪ ਮਿਠਾਈ ਖਾਣ ਦੇ ਲਾਇਕ ਹੈਗੀ ਆ?
ਦੇਖਦੇ ਹਾਂ, ਹੁਣ ਚੈੱਕ ਕਰਦੇ ਹਾਂ, ਬਾਕੀ ਜੇ ਬਹੁਤੀ ਗੱਲ ਹੋਊਗੀ ਆਪਣੇ ਫੂਡ ਸਪਲਾਈ ਵਾਲਿਆਂ ਨੂੰ ਬੁਲਾਵਾਂਗੇ ਮੌਕੇ ਤੇ।
ਜ਼ਹਿਰ ਦੀ ਤਰ੍ਹਾਂ ਮਿਠਾਈ ਦੀ ਇੱਕ ਤਰ੍ਹਾਂ ਦੀ ਅਸੀਂ ਲੈ ਕੇ ਜਾ ਰਹੇ ਹਾਂ, ਉੱਪਰੋਂ ਇੱਕ ਤਰ੍ਹਾਂ ਜ਼ਹਿਰ 200 ਰੁਪਈਆ ਦੇ ਕੇ ਅਸੀਂ ਜ਼ਹਿਰ ਆਪਣੇ ਪਰਿਵਾਰ ਨੂੰ ਦੇ ਰਹੇ ਹਾਂ। ਕਿਉਂ ਵੇਚੀ ਤੈਨੂੰ ਉਦੋਂ ਨਹੀਂ ਦਿਖਿਆ? ਤੂੰ ਆਪਣੇ ਪਰਿਵਾਰ ਨੂੰ ਕਿਉਂ ਨਹੀਂ ਖਵਾਈ ਉਦੋਂ? ਤੂੰ ਆਪ ਕਿਉਂ ਨਹੀਂ ਖਾਧੀ?
ਨਹੀਂ, ਹੁਣ ਤੁਸੀਂ ਇੱਥੇ ਪਹੁੰਚੇ
ਕਹਿ ਰਹੇ ਆ, ਉੱਤੋਂ ਦੀ ਕਹਿ ਰਹੇ ਆ ਸਿਰਫ ਅਸੀਂ 2 ਜਾਂ 3 ਕਿਲੋ ਦੀ ਮਠਾਈ ਬਣਾਉਂਦੇ ਆ। ਇਹਨਾਂ ਦਾ ਕਹਿਣ ਦਾ ਮਤਲਬ ਆ ਅਸੀਂ ਘਰੋਂ ਲੈ ਕੇ ਆਏ ਆ। ਇਹਨਾਂ ਦਾ ਕਹਿਣ ਦਾ ਮਤਲਬ ਆ।
ਕਦੋਂ ਲੈ ਕੇ ਗਏ ਸੀਗੇ ਤੁਸੀਂ?
ਰਾਤੀ ਮਠਾਈ 9:05 23 ਮਿੰਟ ਤੇ ਮਠਾਈ ਲੈ ਕੇ ਗਏ ਆ। ਗੂਗਲ ਪੇ ਕੀਤੇ ਆ ਪੈਸੇ, ਗੂਗਲ ਪੇ ਕੀਤੇ ਆ, ਠੀਕ ਆ। ਇਹਨਾਂ ਨੂੰ ਸਾਡੇ ਕੋਲ ਸਕਰੀਨਸ਼ਾਟ ਪਿਆ। ਤੇ ਦੁਕਾਨਦਾਰ ਦਾ ਕਹਿਣ ਦਾ ਮਕਸਦ ਆ ਕਿ ਮਠਾਈ ਭਾਈ ਅਸੀਂ 2-3 ਕਿਲੋ ਬਣਾਉਂਦੇ ਆ, ਅੰਦਰ ਹਾਲ ਦੇਖੋ ਇਹਨਾਂ ਦਾ 2-3 ਕਿਲੋ ਵਾਲਾ ਹੈਗਾ।
ਬਿਲਕੁਲ, ਕੱਲ ਸ਼ਾਮ ਨੂੰ ਮਿਠਾਈ ਲੈ ਕੇ ਜਾਇਆ ਜਾਂਦਾ। ਰਾਹੁਲ ਜੀ, ਤੁਹਾਡੇ ਵੱਲੋਂ ਤੁਸੀਂ ਕਹਿ ਰਹੇ ਹੋ ਮਾਤਾ ਦੀ ਤਬੀਅਤ ਖਰਾਬ ਹੋ ਗਈ ਮਿਠਾਈ ਖਾਣ ਤੋਂ ਬਾਅਦ।
ਭਾਜੀ, ਮੇਰੇ ਫਰੈਂਡ ਸਰਕਲ ਦੇ ਵਿੱਚ ਉਹਨਾਂ ਦੇ ਬੇਟਾ ਹੋਇਆ ਸੀਗਾ ਤੇ ਉਹ ਜੇਲ੍ਹ ਤੋਂ ਅੱਗੋਂ ਆਏ ਸੀ, ਉਹ ਆਂਦੇ ਹੋਏ ਇੱਥੋਂ ਦੀ ਮਠਿਆਈ ਲੈ ਗਏ। ਉਹ ਮਠਿਆਈ ਜਦੋਂ ਮੈਂ ਖੋਲੀ, ਮੈਂ ਉਸੇ ਵੇਲੇ ਦੇਖ ਲਿਆ। ਮੈਂ 10:30 ਵਜੇ ਰਾਤੀ ਨਾ ਦੁਕਾਨ ਤੇ ਆ, ਲੇਕਿਨ ਦੁਕਾਨ ਬੰਦ ਸੀਗੀ। ਤੇ ਮੰਮੀ ਸਾਡੇ ਰਾਤ ਦਾ ਪੇਟ ਖਰਾਬ ਆ, ਦਰਦ ਹੋ ਰਿਹਾ ਉਹਨਾਂ ਦੇ, ਡਾਕਟਰ ਸਾਹਿਬ ਵੀ ਸਾਡੇ ਘਰੇ ਗਏ, ਚੈੱਕ ਕਰਕੇ ਆਏ ਨੇ। ਤੇ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ, ਸਾਡੀ ਮੰਗ ਇਹੀ ਆ।
ਨਹੀਂ, ਕਿੱਥੋਂ ਲੈ ਕੇ ਗਏ ਸੀਗੇ, ਕਿਹੜੀ ਜਗ੍ਹਾ ਹੈ?
ਇਹ ਭਾਜੀ ਟਿੱਬਾ ਰੋਡ ਗੋਪਾਲ ਨਗਰ ਚੌਂਕ ਪੈਂਦਾ, ਠੇਕੇ ਦੇ ਸਾਹਮਣੇ ਸੱਤ ਸਾਹਿਬ ਸਵੀਟ ਸ਼ੋਪ ਹੈਗਾ ਇਹ। ਮੇਰੇ ਕੋਲ ਸਕਰੀਨਸ਼ਾਟ ਵੀ ਪਿਆ, 9:23 ਤੇ 200 ਰੁਪਏ ਆਪਾਂ ਆਨਲਾਈਨ ਪੇਮੈਂਟ ਪਾਈ ਆ।
ਉੱਪਰ ਬੋਰਡ ਜਿਹੜਾ ਲਾਇਆ ਹੋਇਆ ਸਤ ਸਾਹਿਬ ਦੇ ਨਾਲ, ਪਿੱਛੇ ਬੋਰਡ ਰਾਇਲ ਬੇਕਰੀ ਦਾ ਵੀ ਲੱਗਿਆ ਹੋਇਆ।
ਹਾਂਜੀ, ਨਾਲ ਰੋਇਲ ਬੇਕਰੀ ਦੇ ਨਾਂ ਤੋਂ ਜਾਣਿਆ ਜਾਂਦਾ ਦੁਕਾਨ ਨੂੰ ਜੀ।
ਤੁਹਾਡੇ ਵੱਲੋਂ ਕਿਹਾ ਜਾਂਦਾ ਸਮੋਸੇ ਪਹਿਲੇ ਲੈ ਕੇ ਗਏ ਸੀਗੇ, ਉਹਦੇ ਵਿੱਚ ਵੀ ਜਿਹੜੇ ਕੀੜੇ ਨਿਕਲੇ ਤੇ ਹੁਣ ਮਿਠਾਈ ਜਿਹੜੀ ਹੈ ਕਿ
ਦੇਖੋ ਜੀ, ਜਿਹੜੇ ਸਮੋਸੇ ਲੈ ਕੇ ਗਏ ਸੀ ਅਸੀਂ, ਮੈਂ ਕਹੀ ਨਾ ਮਹੀਨਾ ਪਹਿਲਾਂ ਲੈ ਕੇ ਗਿਆ ਸੀ। ਜਿਹੜਾ ਹੁਣ ਕੰਮ ਕੀਤਾ ਇਹਨਾਂ ਨੇ, ਜਿਹੜਾ ਮਿਠਾਈ ਵਾਲਾ ਕੀਤਾ, ਕੋਈ ਚੰਗਾ ਕੰਮ ਨਹੀਂ। ਕਿਸੇ ਦੇ ਪਰਿਵਾਰ ਦੇ ਦੇਣ ਆਪਾਂ ਜ਼ਹਿਰ ਹੀ ਵੇਚ ਰਹੇ ਆ। ਇਹਦਾ ਮਤਲਬ ਜ਼ਹਿਰ ਵੇਚਣ ਦਾ ਕਾਰਨ ਇਹ ਆ, ਕੋਈ ਮਿਠਾਈ ਲੈ ਕੇ ਜਾਵੇ ਇੱਥੋਂ ਦੀ, ਉਹ ਆਪਣੀ ਸਿੱਧੀ ਮੌਤ ਦੀ ਟਿਕਟ ਹੀ ਲੈ ਕੇ ਜਾ ਰਿਹਾ ਵਾ।
ਤਾਂ ਨੀਰਜ ਜੀ, ਕਿਵੇਂ ਲੱਗਦਾ ਵੀ ਅੱਜ ਕੱਲ ਮਿਠਾਈਆਂ ਦੀ ਦੁਕਾਨ ਦੇ ਵਿੱਚ ਇਦਾਂ ਦੀ ਗੰਦਗੀ ਦੇਖਣ ਨੂੰ ਮਿਲੇਗੀ ਤੇ ਲੋਕ ਮਿਠਾਈਆਂ ਜਿਹੜਾ ਕਿੱਥੋਂ ਲੈਣਾ ਪਸੰਦ ਕਰਨਗੇ? ਇਹ ਗੰਦਗੀ ਜਿਹੜੀ ਹੈ ਇਦਾਂ ਦੀ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਹੋਣੀ ਚਾਹੀਦੀ ਹੈ?
ਭਾਜੀ, ਜਿਹੜਾ ਫੂਡ ਆਪਾਂ ਖਾਂਦੇ ਆ ਨਾ, ਤੁਸੀਂ ਫੂਡ ਦਾ ਹਾਲ ਦੇਖ ਲਓ, ਦੁਕਾਨ ਤੇ ਫੂਡ ਖਾਣ ਜੋਗਾ ਨਹੀਂ ਹੈਗਾ। ਜਿਸ ਹਿਸਾਬ ਨਾਲ ਦੇਖੋ ਗੰਦਗੀ ਆ, ਉਹ ਭਾਂਡੇ ਦੇਖੋ ਉੱਥੇ ਇਹਨਾਂ ਦੇ ਕਿੰਨੇ ਗੰਦਗੇ ਆ, ਸ਼ੈਂਕ ਜਿੰਨੇ ਹੱਥ ਧੋਣਾ। ਇਹੀ ਚੀਜ਼ ਮੌਤ ਦਾ ਕਾਰਨ ਬਣਨੀ ਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਪੈਸੇ ਵੀ ਲੈਂਦੇ ਆ, ਉੱਪਰੋਂ ਆਪਾਂ ਲੋਕਾਂ ਦੀਆਂ ਜਾਨਾਂ ਨਾਲ ਵੀ ਖੇਡਦੇ ਆ। ਇਹ ਕਿੱਥੇ ਦਾ ਇਨਸਾਫ ਆ? ਮੈਂ ਤਾਂ ਇਹ ਕਹਿੰਦਾ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਕਹਿੰਦਾ, ਇਹੋ ਜਿਹੀ ਦੁਕਾਨਾਂ ਬੰਦ ਹੋਣੀਆਂ ਚਾਹੀਦੀਆਂ ਜਿਹੜੇ ਇਹੋ ਜਿਹੀ ਗੰਦਗੀ ਵੇਚਦੇ ਨੇ।
ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਤੁਸੀਂ ਕਿ ਉਸ ਦੁਕਾਨ ਦੇ ਵਿੱਚ ਪਹੁੰਚੇ ਆ ਇੱਕ ਵਾਰੀ, ਜਿਸ ਜਗ੍ਹਾ ਦੇ ਉੱਤੇ ਜਿਹੜੀ ਹੈ ਮਿਠਾਈ ਜਿਹੜੀ ਤਿਆਰ ਕੀਤੀ ਜਾਂਦੀ ਹੈ, ਉੱਧਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕੀ ਹਾਲਾਤ ਨੇ। ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਤੇ ਹਾਲਤ ਬੱਤੋ ਬੱਤਰ ਹੈ। ਬਿਲਕੁਲ, ਸੋ ਦੇਖ ਸਕਦੇ ਹੋ ਤਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਅੰਦਰ ਵੀ ਜਾ ਕੇ ਤਸਵੀਰਾਂ ਦਿਖਾਵਾਂਗੇ ਕੈਮਰਾਮੈਨ ਨੂੰ ਕਿ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਹੈ। ਮਿਠਾਈ ਦੀ ਦੁਕਾਨ ਹੈ, ਤਾਂ ਹੁਣ ਸਵੇਰ ਦਾ ਜਿਹੜਾ ਟਾਈਮ ਹੈ ਉਹ 10:30 ਹੋ ਚੁੱਕਿਆ, 10:30 ਹੋ ਚੁੱਕਿਆ, ਪਰ ਦੁਕਾਨ ਜਿਹੜੀ ਹੈ ਹੁਣ ਤੱਕ ਇਹ ਸਫਾਈ ਹੈ ਦੁਕਾਨ ਦੇ ਵਿੱਚ, ਇਹ ਹਾਲਾਤ ਨੇ ਦੁਕਾਨ ਦੇ, ਜਿਸ ਕਾਰਨ ਇਹ ਜਿਹੜੀ ਹੈ ਮਿਠਾਈ ਵੀ ਜਿਹੜੀ ਹੈ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮਿਠਾਈ ਜਿਹੜੀ ਹੈ ਉਹ ਖਰਾਬ ਮਿਠਾਈ ਦਿੱਤੀ ਗਈ ਹੈ। ਹਾਲਾਂਕਿ ਦੁਕਾਨ ਮਾਲਕ ਜਿਹੜੇ ਨੇ ਉਹ ਵੀ ਇੱਥੇ ਹੀ, ਉਹਨਾਂ ਨੂੰ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਦੁਕਾਨ ਮਾਲਕ ਨਾਲ ਵੀ ਜਿਹੜੇ ਉਹ ਅੰਦਰ ਨੇ, ਸੋ ਉਹਨਾਂ ਨੇ ਵੀ ਪੁੱਛਾਂਗੇ ਕਿ ਆਖਿਰ ਕਾਰਨ ਕੀ ਹੈ, ਕਿਉਂਕਿ ਦੁਕਾਨ ਦੇ ਅੰਦਰੋਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕੀ ਹਾਲਾਤ ਨੇ ਦੁਕਾਨ ਦੇ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਮਿਠਾਈਆਂ ਰੱਖੀਆਂ ਹੋਈਆਂ ਨੇ, ਤਾਂ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਜਿਹੜੇ ਮਿਠਾਈਆਂ ਰੱਖੇ ਜਿਹੜੇ ਸਟੈਂਡ ਉਹਨਾਂ ਦਾ ਕੀ ਹਾਲਾਤ ਹੈ, ਵੀ ਸਫਾਈਆਂ ਜਿਹੜੀਆਂ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲੀਆਂ। ਪਰ ਦੁਕਾਨ ਮਾਲਕ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਾਰਨ ਕੀ ਹੈ, ਸਫਾਈ ਕਿਉਂ ਨਹੀਂ ਹੋਈ, ਇਹਦਾ ਰੀਜ਼ਨ ਕੀ ਹੈ। ਹਾਲਾਂਕਿ ਕਿੰਨੇ ਦਿਨਾਂ ਤੋਂ ਜਿਹੜੀ ਹੈ ਮਿਠਾਈ ਜਿਹੜੀ ਹੈ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਖਰਾਬ ਲੈ ਕੇ ਗਏ ਨੇ ਕੱਲ ਸ਼ਾਮ ਨੂੰ, ਤਾਂ ਹੁਣ ਮਿਠਾਈ ਖਾ ਕੇ ਜਿਹੜੀ ਹੈ ਤਬੀਅਤ ਖਰਾਬ ਹੋ ਗਈ। ਹਾਂਜੀ ਅੰਕਲ, ਨਾਮ ਕੀ ਹੈ ਤੁਹਾਡਾ?
ਚਰਨਜੀਤ।
ਕਿੱਥੇ ਕਰਕੇ ਦੁਕਾਨ ਹੈਗੀ ਹੈ?
ਗੋਪਾਲ ਨਗਰ ਚੌਂਕ।
ਕਿਸ ਨਾਮ ਤੋਂ ਦੁਕਾਨ ਹੈ?
ਔਰ ਸੱਤ ਸਾਹਿਬ ਸਵੀਟ ਸ਼ਾਪ ਆ, ਸੱਤ ਸਾਹਿਬ ਸਵੀਟ ਐਂਡ ਬੇਕਰੀ।
ਰਾਇਲ ਤੇ ਸੱਤ ਸਾਹਿਬ
ਬਿਲਕੁਲ, ਤਾਂ ਮਿਠਾਈ ਲੈ ਕੇ ਗਏ ਆ ਉਹ ਪਰਿਵਾਰ ਤੁਹਾਡੇ ਦੁਕਾਨ ਤੋਂ, ਉਹਨਾਂ ਵੱਲੋਂ ਕਿਹਾ ਜਾਂਦਾ ਤਾਂ ਮਿਠਾਈ ਜਿਹੜੀ ਆ ਖਰਾਬ ਨਿਕਲੀ ਹੈ।
ਖਰਾ ਸਾਰੇ ਖਾਂਦੇ। ਹੁਣ ਮੈਂ ਸਾਹਮਣੇ ਖਾ ਕੇ ਦੱਸ ਦਿੰਦਾ, ਇੱਥੇ ਕਿਹੜੀ ਰੋਜ਼ ਤੇ ਤਾਜ਼ੀ ਬਣਦੀ ਮਠਿਆਈ ਸਾਡੀ ਤਾਂ।
ਪਰ ਮਿਠਾਈ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ।
ਹਾਲਤ ਕਿਉਂ ਕਿਉਂ
ਫਰਿੱਜ ਦੇ ਵਿੱਚ ਰੱਖੀ ਹੁੰਦੀ ਕਈ ਵਾਰ ਸਖਤ, ਫਰਿੱਜ ਦੇ ਵਿੱਚ ਅੱਜ ਕੱਲ੍ਹ ਠੰਡ ਵਾ, ਮਠਿਆਈ ਹਮੇਸ਼ਾ ਸਖਤ ਹੋ ਜਾਂਦੀ, ਕਿਸੇ ਵੀ ਦੁਕਾਨ 'ਤੇ ਲਓ ਸਖਤ ਹੋ ਹੀ ਜਾਂਦੀ ਮਠਿਆਈ, ਉਹ ਤਾਂ ਕੋਈ ਗੱਲ ਨਹੀਂ, ਅੱਜ ਕੱਲ੍ਹ ਠੰਡ ਕਰਕੇ ਹੋ ਜਾਂਦੀ ਕਿ ਨਹੀਂ ਜੀ।
ਫਰਿੱਜ ਦੇ ਵਿੱਚ ਰੱਖੀ ਵੀ ਅਸੀਂ ਕਿਹੜਾ
ਬਾਕੀ ਤੁਸੀਂ ਹੈਂ ਕੋਈ
ਉਹ ਉੱਥੇ ਬੈਠੇ ਪੁਲਿਸ ਵਾਲੇ ਬੈਠੇ ਉਹ
ਨਹੀਂ, ਪਰ ਮਿਠਾਈ ਦੇ ਵਿੱਚ ਮੱਖੀਆਂ ਜਿਹੜੀ ਬਿਨਕ ਰਹੀਆਂ, ਮਿਠਾਈ ਦੇਖ ਕੇ ਤੁਸੀਂ ਦੇਖ ਸਕਦੇ ਹੋ ਕਿ ਮਿਠਾਈ ਦੇ ਹਾਲਾਤ ਕੀ ਹੈ।
ਮੈਨੂੰ ਕਿੱਥੋਂ ਕਿੱਥੋਂ
ਇਹ ਮਿਠਾਈ ਨਹੀਂ ਜਿਹੜੀ ਉਹਨਾਂ ਵੱਲੋਂ ਲੈ ਕੇ ਗਏ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਗੂਗਲ ਪੇ ਕੀਤਾ।
ਉਹ ਤਾਂ ਹੁਣ ਬਾਹਰ ਹੁਣ ਕੱਲ੍ਹ ਦੀ ਲੈ ਗਏ ਵੇ, ਕੱਲ੍ਹ ਦੀ ਲੈ ਕੇ ਗਏ ਵੇ ਆ।
ਰਾਤ 9:30 ਵਜੇ ਮਿਠਾਈ ਲੈ ਕੇ ਗਏ ਤੇ ਉਹ ਮਿਠਾਈ ਖਰਾਬ ਹੈਗੀ।
ਆਹੋ, ਫਿਰ ਮੈਂ ਖਾ ਕੇ ਦਿੰਦਾ, ਮੈਂ ਸਾਹਮਣੇ ਖਾਧੀ ਹੈ ਸਾਰਿਆਂ ਬੰਦੇ ਨਹੀਂ ਠੀਕ ਹੈ।
ਪਰ ਇੱਕ ਪਾਸੇ ਸਫਾਈ ਦਾ ਜਿਹੜਾ ਨਾਮੋ ਨਿਸ਼ਾਨ ਨਹੀਂ ਨਜ਼ਰ ਆ ਰਿਹਾ ਤੁਹਾਡੀ ਦੁਕਾਨ ਤੇ।
ਸਫਾਈ ਹੁਣ ਕੱਲ੍ਹ ਦੀ, ਹੁਣ ਰਾਤ ਦੀ ਕਰਦੇ ਪਏ ਸਫਾਈ, ਹੁਣ ਉਹ ਸਵੇਰੇ ਹਲੇ ਸਫਾਈ ਕਰਦੇ ਪਏ ਹਲੇ।
ਹਾਂਜੀ, 10:30 ਦਾ ਟਾਈਮ ਹੋ ਚੁੱਕਿਆ, 10:30 ਤੋਂ ਪਲੱਸ ਹੋ ਗਿਆ, ਪਰ ਹੁਣ ਵੀ ਜਿਹੜੀ ਸਫਾਈ ਨਹੀਂ ਹੋਈ, ਮੱਖੀਆਂ ਬਿਨਕ ਰਹੀਆਂ। ਤੁਹਾਡੇ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਿਠਾਈ। ਬਾਈ ਜੀ, ਕੀ ਕਹਿਣਾ ਚਾਹੋਗੇ? ਮੱਖੀਆਂ ਬਿਨਕ ਰਹੀਆਂ ਨੇ, ਸਫਾਈ ਬਿਲਕੁਲ ਨਹੀਂ ਹੈਗੀ। ਕੀ ਲੱਗਦਾ ਤੁਹਾਨੂੰ ਮਿਠਾਈ ਦੇ ਦੁਕਾਨ ਦੇ ਵਿੱਚ ਇਦਾਂ ਦੀ ਸਫਾਈ ਹੋਣੀ ਚਾਹੀਦੀ ਹੈ?
ਨਹੀਂ, ਮੈਂ ਮੰਨਦਾ ਸਫਾਈ ਨਹੀਂ, ਪਰ ਹਲੇ ਸਵੇਰੇ ਸਵੇਰੇ ਦੁਕਾਨ ਖੋਲ੍ਹਣ ਟਾਈਮ ਹੋਇਆ ਹੋਇਆ ਨਾ, ਦੁਕਾਨ ਖੋਲ੍ਹਣ ਟਾਈਮ ਦੇ ਵਿੱਚ ਜਦੋਂ ਬੰਦਾ ਜਦੋਂ ਦੁਕਾਨ ਰਾਤ ਨੂੰ ਬੰਦ 10 ਬਰਗਰਾਂ ਵਾਲੇ ਦੂਜੇ ਵਾਲੇ ਉੱਧਰ ਬਰਗਰ ਵਗੈਰਾ ਬਣਦੇ ਆ, ਉੱਥੇ ਤੁਹਾਨੂੰ ਤੇਲ ਤੂਲ ਵਗੈਰਾ ਖਿਰਦਾ ਆ।
10-11 ਵਜੇ ਬੰਦੇ ਆਣੇ ਬਰਗਰ ਵਾਲੇ, 10-11 ਵਜੇ, 11 ਵਜੇ ਆਣੇ।
ਇੱਦਾਂ ਦੀ ਗੱਲ ਨਹੀਂ ਕੋਈ ਸਫਾਈ ਨਹੀਂ ਹੋਈ, ਸਫਾਈ ਪੂਰੀ ਰੱਖਦੇ, ਅਸੀਂ ਵੀ ਆਉਂਦੇ ਜਾਂਦੇ ਰਹਿੰਦੇ ਹਾਂ, ਅਸੀਂ ਕੋਈ ਪੱਖ ਨਹੀਂ ਪੂਰੇ ਹੈਗੇ।
ਆਪਣੀ ਚੀਜ਼ ਆਪਣੇ ਮਾਲ, ਆਪਣੇ ਮੱਝਾਂ, ਆਪਣੇ
ਅਸੀਂ ਕਹਿੰਦੇ ਅਸੀਂ ਆਪ ਦੀ ਡੈਰੀ ਆਉਂਦੀਆਂ, ਆਪ ਦੀਆਂ ਮੱਝਾਂ, ਇਹ ਨਹੀਂ ਕੋਈ ਬਾਜ਼ਾਰ
ਇਹ ਗਲਤੀ ਤਾਂ ਆਪਾਂ ਐਕਸੈਪਟ ਕਰ ਰਹੇ ਹਾਂ ਨਾ ਕਿ ਵੀ ਸਫਾਈ ਨਹੀਂ ਹੈਗੀ ਸਾਡੇ ਦੁਕਾਨ ਤੇ।
ਨਹੀਂ ਸਫਾਈ ਨਹੀਂ। ਦੇਖੋ ਹੁਣ ਸਵੇਰੇ ਸਵੇਰੇ ਆ ਦੇਖੋ ਪੈਰ ਆਹ ਦੇਖੋ, ਹੁਣ ਤੁਸੀਂ ਇੱਧਰ ਮਾਰੋ ਕੈਮਰਾ, ਆਹ ਦੇਖੋ ਇੱਥੇ ਨਾ ਜਿੱਦਾਂ
ਸਫਾਈ ਤਾਂ ਹੁਣ
ਇੱਥੇ ਤਾਂ ਪੈਰ ਦੀ ਗੱਲ ਨਹੀਂ, ਮੇਨ ਸਟਾਲ ਦੀ ਗੱਲ ਹੈ ਜਿੱਥੇ ਬਣਦੀ ਹੈ ਮਿਠਾਈ, ਉਹ ਦੇਖ ਸਕਦੇ ਹੋ ਤੁਸੀਂ ਕਿ
ਉਹ ਹਲੇ ਆਣਾ ਬੰਦਿਆਂ ਨੇ ਆਣਾ, ਆਏਗਾ ਬੰਦੇ।
ਬਸ ਉਹ ਤਾਂ ਦੁਪਹਿਰ ਤੋਂ ਬਾਅਦ ਬਰਗਰ ਵਾਲੇ ਵਗੈਰਾ ਦੂਜੇ ਸ਼ੁਰੂ ਕਰ, ਦੁਪਹਿਰ ਤੋਂ ਬਾਅਦ ਉਹਨਾਂ ਨੇ ਆਉਣਾ ਆ। ਹਾਂ।
ਬਿਲਕੁਲ, ਸੋ ਦੇਖ ਸਕਦੇ ਹੋ ਦੁਕਾਨ ਮਾਲਕਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀ ਉਹਨਾਂ ਵੱਲੋਂ ਸਫਾਈ ਦਿੱਤੀ ਜਾ ਰਹੀ ਹੈ ਕਿ ਸਫਾਈ ਜਿਹੜੀ ਹੈ ਹੋ ਰਹੀ ਹੈ, ਬਰਗਰ ਵਾਲੇ ਆਉਣੇ ਹੈ, ਪਰ ਸਮਾਂ ਜਿਹੜਾ 10:30 ਤੋਂ ਪਲੱਸ ਹੋ ਚੁੱਕਿਆ। ਪਰ ਹੋਰ ਲੋਕ ਜਿਹੜੇ ਮੌਜੂਦ ਨੇ ਬਾਹਰ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਗੋਪਾਲ ਨਗਰ ਚੌਕ ਦੇ ਵਿੱਚ ਜਿਹੜੀ ਮਿਠਾਈ ਦੀ ਦੁਕਾਨ ਹੈ, ਜਿਹੜੀ ਰੋਇਲ ਸਵੀਟ ਸ਼ਾਪਸ ਹੈ, ਜਿਹੜੀ ਰੋਇਲ ਬੇਕਰੀ ਹੈ, ਉਸ ਬੇਕਰੀ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਆ। ਤਾਂ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਵੱਲੋਂ ਕਿਹਾ ਵੀ ਜਾਂਦਾ ਸੀਗਾ ਕਿ ਮਿਠਾਈ ਜਿਹੜੀ ਲੈ ਕੇ ਗਏ ਆ, ਪਰ ਦੁਕਾਨ ਮਾਲਕ ਵੱਲੋਂ ਕਿਹਾ ਜਾਂਦਾ ਹੈ ਕਿ ਸਾਡੀ ਆਪ ਦੀ ਡੇਅਰੀ ਵੀ ਹੈਗੀ। ਪਰ ਇਹ ਮੋਟਰਸਾਈਕਲ ਵੀ ਦੇਖ ਸਕਦੇ ਹੋ ਜਿਹੜੀ ਇਹ ਵੀ ਦੁਕਾਨ ਮਾਲਕ ਦੀ ਹੈ, ਜਿਹਦੇ ਉੱਤੇ ਇਹ ਦੁੱਧ ਦਾ ਜਿਹੜਾ ਟੈਂਕ ਹੈ, ਤਾਂ ਦੁੱਧ ਦੇ ਜਿਹਦੇ ਵਿੱਚ ਦੁੱਧ ਰੱਖਿਆ ਜਾਂਦਾ ਉਹ ਭਾਂਡਿਆਂ ਦੇ ਉੱਤੇ ਦੇਖ ਸਕਦੇ ਹੋ ਕਿ ਮੱਖੀਆਂ ਜਿਹੜੀਆਂ ਕਿਸ ਤਰੀਕੇ ਬਿਨਕ ਰਹੀਆਂ ਨੇ। ਸਫਾਈ ਦੇਖ ਸਕਦੇ ਹੋ ਕਿ ਸਫਾਈ ਦਾ ਬਿਲਕੁਲ ਹੀ ਨਾਮੋ ਨਿਸ਼ਾਨ ਜਿਹੜਾ ਨਹੀਂ ਨਜ਼ਰ ਆ ਰਿਹਾ। ਹਾਲਾਂਕਿ ਆ ਤਸਵੀਰਾਂ ਤੁਸੀਂ ਦੇਖ ਕੇ ਤੁਹਾਨੂੰ ਤੁਹਾਡੇ ਰੂਹ ਕੰਬ ਜਾਣਗੇ ਕਿ ਇਸ ਜਗ੍ਹਾ ਦੇ ਉੱਤੋਂ ਮਿਠਾਈ ਜਿਹੜੀ ਬਣਦੀ ਹੈ, ਤਾਂ ਇਹ ਮਿਠਾਈ ਜਿਹੜੀ ਹੈ ਲੋਕ ਖਰੀਦਦੇ ਨੇ, ਤਾਂ ਉਸ ਤੋਂ ਬਾਅਦ ਖਰੀਦ ਕੇ ਲੈ ਕੇ ਜਾਂਦੇ ਨੇ। ਤਾਂ ਰਾਹੁਲ ਜੀ, ਤੁਸੀਂ ਰਾਤ ਕਿੰਨੇ ਰੁਪਏ ਕਿਲੋ ਦੀ ਜਿਹੜੀ ਮਿਠਾਈ ਲੈ ਕੇ ਗਏ?
ਇਹ ਭਾਜੀ 200 ਰੁਪਏ ਦਾ ਸਕਰੀਨਸ਼ਾਟ ਆ ਮੇਰੇ ਕੋਲ। 9:23 ਤੇ ਮੇਰਾ ਫਰੈਂਡ ਸਰਕਲ ਲੈ ਕੇ ਗਿਆ ਸੀਗਾ ਤੇ ਮੈਂ ਉਹਨਾਂ ਕੋਲ ਸਕਰੀਨਸ਼ਾਟ ਮੰਗਾਇਆ ਆ।
ਉਹਨਾਂ ਨੇ ਮੈਨੂੰ ਭੇਜਿਆ 9:23 ਤੇ ਉਹਨਾਂ ਨੇ 200 ਰੁਪਏ ਇਹਨਾਂ ਨੂੰ ਪੇ ਕੀਤਾ ਹੋਇਆ।
ਹਾਂ, ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਬੁਲਾਈ, ਕੰਪਲੇਂਟ ਕੀਤੀ,
ਹਾਂਜੀ, ਕੰਪਲੇਂਟ ਕੀਤੀ, ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਹੋਇਆ ਜੀ, ਮੁਲਾਜ਼ਮ ਆਏ ਹੋਏ ਨੇ।
ਕੀ ਮੰਗ ਕੀ ਹੈ ਕਾਰਵਾਈ ਦੀ?
ਸਾਡੀ ਜੀ ਫੂਡ ਇੰਸਪੈਕਟਰ ਨੂੰ ਇਹ ਮੰਗ ਆ, ਟਿੱਬਾ ਰੋਡ ਤੇ ਜਿੰਨੀਆਂ ਵੀ ਹਲਵਾਈ ਦੀਆਂ ਦੁਕਾਨਾਂ ਸਾਰਿਆਂ ਤੇ ਛਾਪੇਮਾਰੀ ਕੀਤੀ ਜਾਵੇ, ਜਿਹੜੀਆਂ ਪੁਰਾਣੀਆਂ ਮਠਿਆਈਆਂ ਸਾਰਾ ਪਤਾ ਕੀਤਾ ਜਾਵੇ ਕਿ ਠੀਕ ਵੀ ਹੈ ਜਾਂ ਨਹੀਂ ਠੀਕ ਹੈ।
ਬਿਲਕੁਲ, ਸੋ ਇੱਕ ਪਾਸੇ ਦੇਖ ਸਕਦੇ ਹੋ ਤੁਸੀਂ ਕਿ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ ਹੋਇਆ, ਕੰਪਲੇਂਟ ਕਰ ਦਿੱਤੀ ਗਈ ਹੈ, ਪਰ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ। ਡੱਬਾ ਹੱਥਾਂ ਦੇ ਵਿੱਚ ਫੜਿਆ ਹੋਇਆ ਹੈ। ਰੋਹਿਤ ਜੀ, ਵੀ ਮਿਠਾਈ ਜਿਹੜੀ ਤੁਹਾਡੇ ਹੱਥਾਂ ਦੇ ਵਿੱਚ ਫੜੇ ਹੋਏ, ਇੱਕ ਪਾਸੇ ਸਫਾਈ ਦਾ ਜਿਹੜਾ ਨਾਮੋ ਨਿਸ਼ਾਨ ਨਹੀਂ ਹੈਗਾ, ਬਿਲਕੁਲ ਗੰਦਗੀ ਹੈਗੀ ਆ। ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮਿਠਾਈ ਜਿਹੜੀ ਹੈ ਸਾਰੀ ਸਾਫ਼ ਹੈ ਇਸ ਟਾਈਮ, ਪਰ ਉਹ ਰਾਤ ਦੀ ਮਿਠਾਈ ਸੀਗੀ।
ਭਾਜੀ, ਜਿਹੜੀ ਰਾਤ ਦੀ ਮਠਾਈ ਸੀਗੀ ਉਹ ਘਰੋਂ ਥੋੜਾ ਲੈ ਕੇ ਆਏ ਆ, ਗਈ ਤਾਂ ਇਹਨਾਂ ਦੀ ਦੁਕਾਨ ਤੋਂ ਆ, ਆਨਲਾਈਨ ਪੈਸੇ ਕੀਤੇ ਆ। ਆ ਇਹਨਾਂ ਦਾ ਬੰਦਾ ਵਾ ਜਿਹੜਾ ਕਹਿ ਰਿਹਾ ਅੱਛੀ ਵਾਲੀ ਤੋਂ ਹੈ, ਇਸਕੋ ਕਿਹਾ ਹੈ, ਉਹਨੂੰ ਕਹੇ ਖਾ, ਜੇ ਅੱਛੀ ਵਾਲੀ ਹੈ ਖਾ, ਤੈਨੂੰ ਛੱਡ ਦਿੰਦੇ ਆ। ਆ ਲੋ, ਸਪੈਸ਼ਲ ਵੀਡੀਓ ਬਣਾਈ ਗਈ ਆ ਅੰਦਰ ਜਾ ਕੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਵੱਲੋਂ, ਕੀ ਕਹਿਣਾ?
ਪ੍ਰਸ਼ਾਸਨ ਵੱਲੋਂ ਇਹੀ ਕਰਦੇ ਆ ਕਿ ਜਿਹੜੀਆਂ ਇਦਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਹਲਵਾਈ ਦੀਆਂ ਦੁਕਾਨਾਂ ਇਸ ਏਰੀਆ ਦੇ ਵਿੱਚ ਜਾਂ ਕਿਸੇ ਵੀ ਏਰੀਆ ਦੇ ਵਿੱਚ, ਉੱਥੇ ਚੰਗੀ ਤਰੀਕੇ ਨਾਲ ਫਰੂਟ ਇੰਸਪੈਕਟਰ ਸਾਹਿਬ ਨੂੰ, ਐਮਐਲਏ ਦਲਜੀਤ ਸਿੰਘ ਗਰੇਵਾਲ ਜੀ ਨੂੰ, ਭੋਲਾ ਜੀ ਨੂੰ ਬੇਨਤੀ ਆ ਕਿ ਇਦਾਂ ਦੀ ਹਲਵਾਈਆਂ ਦੇ ਫਰੂਟ ਇੰਸਪੈਕਟਰ ਭੇਜ ਕੇ ਇਹਨਾਂ ਦੀਆਂ ਚੈਕਿੰਗਾਂ ਕਰਾਈਆਂ ਜਾਣ, ਜਿਹੜੇ ਸਾਡੇ ਲੋਕਾਂ ਦੀਆਂ ਸਿਹਤਾਂ ਨਾਲ ਖਿਲਵਾੜ ਕਰਦੇ ਆ।
ਬਿਲਕੁਲ, ਹੁਣ ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਹੁਣ ਕੀ ਕਹਿਣਾ ਚਾਹੁੰਦੇ ਹੋ? ਕੰਪਲੇਂਟ ਤੁਹਾਡੇ ਵੱਲੋਂ ਕਰ ਦਿੱਤੀ ਗਈ ਹੈ, ਪ੍ਰਸ਼ਾਸਨ
ਹਾਂਜੀ, ਕੰਪਲੇਂਟ ਕਰਾਤੀ ਹੋਈ ਹੈ ਜੀ, ਐਸਐਚਓ ਸਾਹਿਬ ਨੂੰ ਫੋਨ ਕਰਤਾ, ਮੌਕੇ ਤੇ ਮੁਲਾਜ਼ਮ ਆ ਗਏ ਹੋਏ ਆ ਜੀ।
ਕੀ ਅਗਲਾ ਸਟੈਪ ਕੀ ਹੈ ਤੁਹਾਡਾ?
ਅਗਲਾ ਇੰਸਪੈਕਟਰ ਇਹੀ ਆ ਜੀ, ਜੇ ਇਹਨਾਂ ਤੇ ਕਾਰਵਾਈ ਨਹੀਂ ਹੋਈ ਤੇ ਅਸੀਂ ਫਿਰ ਇੱਥੇ ਪੱਕੇ ਬੈਠੇ ਆ।
ਕੀ ਸਟੈਪ ਕੀ ਹੈਗਾ ਤੁਹਾਡਾ?
ਭਾਜੀ ਅਸੀਂ ਦੇਖੋ, ਜੇ ਨਹੀਂ ਦੁਕਾਨ ਬੰਦ ਹੁੰਦੀ, ਪਰਚਾ ਦਰਜ ਨਹੀਂ ਹੁੰਦਾ, ਅਸੀਂ ਕੱਲ ਨੂੰ ਜੇ ਅੱਜ ਹੀ ਦੇਖਦੇ ਕੰਪਲੇਂਟ ਦੇ ਕੇ ਅਸੀਂ ਬਾਹਰ ਬਹਿ ਜਾਣਾ ਧਰਨੇ ਤੇ, ਜਦ ਤਾਈਂ ਦੁਕਾਨ ਨਹੀਂ ਬੰਦ ਹੁੰਦੀ ਅਸੀਂ ਨਹੀਂ ਉੱਠਦੇ।
ਬਿਲਕੁਲ, ਸੋ ਦੇਖ ਸਕਦੇ ਹੋ ਲੋਕਾਂ ਦੀ ਜਿਹੜੀ ਮੰਗ ਹੈ, ਜਿਨ੍ਹਾਂ ਵੱਲੋਂ ਮਿਠਾਈ ਲੈ ਕੇ ਗਏ ਨੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਅਗਰ ਇਹ ਦੁਕਾਨ ਜਿਹੜੀ ਹੈ ਬਕਾਇਦਾ ਚੈੱਕ ਹੋਣ ਤੋਂ ਬਾਅਦ ਅਗਰ ਬੰਦ ਨਹੀਂ ਹੁੰਦੀ ਤਾਂ ਜਿਹੜਾ ਅਸੀਂ ਇਸੇ ਰੋਡ ਤੇ ਧਰਨਾ ਲਾ ਕੇ ਬਹਿ ਜਾਂਗੇ। ਤਾਂ ਉਸ ਤੋਂ ਬਾਅਦ ਹੋਰ ਵੀ ਗੱਲਬਾਤ ਕਰਾਂਗੇ ਕਿ ਮੌਕੇ ਤੇ ਇਸ ਟਾਈਮ ਕਿਹੜੇ ਮੁਲਾਜ਼ਮ ਪਹੁੰਚੇ ਨੇ।
ਦੇਖੋ, ਸਬ ਇੰਸਪੈਕਟਰ ਪਹੁੰਚੇ ਨੇ, ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਹੁਣੀ, ਠੀਕ ਆ, ਉਹ ਕਹਿੰਦੇ ਮੈਂ ਭੇਜਦਾ ਪਿਆ ਮੁਲਾਜ਼ਮ। ਪਰ ਸਭ ਤੋਂ ਵੱਡੀ ਗੱਲ ਇਹ ਆ, ਤੁਸੀਂ ਮਿਠਾਈ ਦੇ ਸ਼ਾਟ ਲੈਣੇ ਆ ਜਿਹੜੇ ਉੱਪਰ ਥਾਈਂ ਲੈ ਕੇ ਆਓ, ਇਹਨਾਂ ਦੀ ਜਿਹੜੀ ਮਿਠਾਈ ਪਈ ਹੁੰਦੀ ਆ, ਠੀਕ ਆ, ਉੱਪਰ ਥਾਈਂ ਪੂਰੇ ਸ਼ੋਟ ਲੈ ਕੇ ਆਈਓ, ਜਿਹੜੇ ਚਲਾਣੇ ਆ ਪਿੱਛੋਂ ਦੀ ਸ਼ੋਟ ਚਲਾਈਓ, ਕਿਉਂਕਿ ਜਿਹੜੀਆਂ ਜਾਨਾਂ ਨਾਲ ਲੋਕਾਂ ਦੀਆਂ ਖੇਡਦੇ ਨੇ, ਮੈਂ ਕਹਿੰਦਾ ਕਈਆਂ ਨੇ ਸਫਾਈਆਂ ਦੇਣੀਆਂ, ਸਾਡੇ ਉੱਪਰ ਨਾ ਤੁਸੀਂ ਚੈਕਿੰਗ ਕਰੋ, ਪਤਾ ਤਾਂ ਲੱਗੇ ਆ ਮਿਠਾਈ ਗਈ ਵੀ ਇੱਥੋਂ ਹੀ ਆ ਨਾ।
ਜਾਓ ਚੈੱਕ ਕਰਕੇ ਆਓ, ਜਾ ਕੇ ਛੋਟ ਲੈ ਕੇ ਆਓ, ਤੁਹਾਨੂੰ ਪਤਾ ਲੱਗੇਗਾ ਕੀ ਹੈ ਇਹਨਾਂ।
ਬਿਲਕੁਲ, ਟਿੱਬਾ ਰੋਡ ਤੋਂ ਸਬ ਇੰਸਪੈਕਟਰ ਸਾਹਿਬ ਪਹੁੰਚ ਚੁੱਕੇ ਨੇ, ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ। ਮੌਕੇ ਤੇ ਕੰਪਲੇਂਟ ਕੀਤੀ ਗਈ ਸੀਗੀ, ਮੌਕੇ ਤੇ ਪਹੁੰਚੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੌਕੇ ਤੇ ਪਹੁੰਚੇ ਹੋ, ਕੰਪਲੇਂਟ ਕੀਤੀ ਗਈ ਹੈ, ਕੀ ਦੇਖਣ ਨੂੰ ਮਿਲਿਆ?
ਸਤਿ ਸ਼੍ਰੀ ਅਕਾਲ ਜੀ। ਕੋਈ ਨੀ, ਦੇਖਦੇ ਹਾਂ, ਹੁਣ ਚੈੱਕ ਕਰਦੇ ਹਾਂ, ਬਾਕੀ ਜੇ ਬਹੁਤੀ ਗੱਲ ਹੋਊਗੀ ਆਪਣੇ ਫੂਡ ਸਪਲਾਈ ਵਾਲਿਆਂ ਨੂੰ ਬੁਲਾਵਾਂਗੇ ਮੌਕੇ 'ਤੇ ਦੱਸਣ।
ਪਰ ਇੱਕ ਪਾਸੇ ਗੰਦਗੀ ਕਾਫੀ ਨਜ਼ਰ ਆ ਰਹੀ ਹੈ, ਮਿਠਾਈ ਲੈ ਕੇ ਗਏ ਨੇ, ਕਿਹਾ ਜਾਂਦਾ ਕਿ ਮਾਤਾ ਬਿਮਾਰ ਹੋ ਗਈ ਹੈ ਤਾਂ ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ
ਚਲੋ ਉਹਦੇ ਬਾਰੇ ਹਜੇ ਸਾਨੂੰ ਇਤਲਾਹ ਨਹੀਂ, ਆਪਣੇ ਹਸਪੀਟਲ ਬਾਰੇ ਕੋਈ ਇਤਲਾਹ ਨਹੀਂ ਜੀ।
ਗਿਆ, ਪਰ ਗੰਦਗੀ ਦੇ ਬਾਰੇ ਕੀ ਕਾਰਵਾਈ ਕੀਤੀ ਜਾਊਗੀ?
ਚਲੋ ਫੂਡ ਸਪਲਾਈ ਵਾਲੇ ਆਉਣਗੇ, ਉਹੀ ਕਰਨਗੇ ਉਹਦੀ ਕਾਰਵਾਈ। ਹਾਂ।
ਬਿਲਕੁਲ, ਸੋ ਦੇਖ ਸਕਦੇ ਔਨ ਕਰ।
ਬਿਲਕੁਲ, ਸੋ ਦੇਖ ਸਕਦੇ ਹੋ ਇੱਕ ਪਾਸੇ ਪ੍ਰਸ਼ਾਸਨ ਪਹੁੰਚ ਚੁੱਕਿਆ ਤਾਂ ਦੂਜੇ ਪਾਸੇ ਲੋਕ ਜਿਹੜੇ ਪਹੁੰਚ ਚੁੱਕੇ ਨੇ, ਤਾਂ ਹੁਣ ਦੁਕਾਨ ਜਿਹੜੀ ਹੈ ਉਹ ਬੰਦ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਾਫੀ ਫੁਰਤੀ ਦੇ ਨਾਲ ਜਿਹੜੀ ਹੈ ਦੁਕਾਨ ਨੂੰ ਜਿਹੜਾ ਸ਼ਟਰ ਲਾਇਆ ਜਾ ਰਿਹਾ। ਹਾਲਾਂਕਿ ਆਪਣੀ ਗਲਤੀ ਜਿਹੜੀ ਹੈ ਐਕਸੈਪਟ ਨਹੀਂ ਕੀਤੀ ਜਾ ਰਹੀ। ਮਠਾਈ ਦੀ ਤਸਵੀਰਾਂ ਦੇਖ ਸਕਦੇ ਹੋ, ਅੰਦਰੋਂ ਜਿਹੜੀ ਹੈ ਟਰੇ ਉਹ ਕੱਢ ਕੇ ਲੈ ਕੇ ਬਾਹਰ ਆਏ ਆ, ਤਾਂ ਉਹ ਟਰੇ ਦੇ ਵਿੱਚ ਮਠਾਈ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਮਠਾਈ ਜਿਹੜੀ ਹੈ ਖਾਣ ਵਾਲੀ ਹੈ ਜਾਂ ਸਿੱਟਣ ਵਾਲੀ ਹੈ, ਤੁਹਾਨੂੰ ਆਪਣੇ ਆਪ ਦੇਖ ਕੇ ਪਤਾ ਲੱਗ ਜਾਊਗਾ। ਪਰ ਦੁਕਾਨ ਦੇ ਜਿਹੜੇ ਸ਼ਟਰ ਹੈ ਉਹ ਇਸ ਟਾਈਮ ਬੰਦ ਕੀਤੇ ਜਾ ਰਹੇ ਨੇ, ਦੁਕਾਨ ਨੂੰ ਜਿਹੜਾ ਬੰਦ ਕੀਤਾ ਜਾ ਰਿਹਾ ਵਾ ਦੁਕਾਨ ਮਾਲਕਾਂ ਵੱਲੋਂ। ਅੱਜ ਮਾਰਨਿੰਗ ਦਾ ਟਾਈਮ ਹੈ, ਤਾਂ ਜਦੋਂ ਰੋਲਾ ਪੈ ਜਾਂਦਾ ਤਾਂ ਉਦੋਂ ਦੁਕਾਨ ਜਿਹੜੀ ਹੈ ਬੰਦ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਕਾਇਦਾ ਕਿ ਦੁਕਾਨ ਬੰਦ ਕੀਤੀ ਜਾ ਰਹੀ ਹੈ। ਇੱਕ ਪਾਸੇ ਪ੍ਰਸ਼ਾਸਨ ਖੜਾ ਹੋਇਆ ਗੋਪਾਲ ਨਗਰ ਚੌਕ ਦੇ ਵਿੱਚ, ਤਾਂ ਇੱਕ ਪਾਸੇ ਲੋਕ ਖੜੇ ਹੋਏ ਨੇ, ਇੱਕ ਪਾਸੇ ਲੋਕਾਂ ਵੱਲੋਂ ਆਰੋਪ ਵੀ ਲਾਏ ਗਏ ਨੇ। ਤਾਂ ਹੁਣ ਪ੍ਰਸ਼ਾਸਨ ਵੱਲੋਂ ਦੇਖਣਾ ਇਹ ਹੋਵੇਗਾ ਕਿ ਕੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਦੇਖਦੇ ਰਹੋ Ludhiana Live, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।